ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ ਤਿੰਨ ਚਾਰ ਦਿਨਾਂ ਦੇ ਮੌਸਮ ਦੀ। ਇੱਕ ਤਾਂ ਵੈਸਟਰਨ ਡਿਸਟਰਬੈਂਸ ਯਾਨੀ ਕਿ ਪੱਛਮੀ ਸਿਸਟਮ ਲੱਗਣ ਜਾ ਰਿਹਾ ਜੀ, ਤੁਹਾਨੂੰ ਅਪਡੇਟ ਦਿਆਂਗੇ। ਉਸ ਤੋਂ ਪਹਿਲਾਂ ਗੱਲ ਹੈ ਜਿਹੜੀ ਧੁੰਦ ਦੀ ਕਰ ਲੈਂਦੇ ਹਾਂ, ਕਿਉਂਕਿ ਅੱਜ ਤੜਕੇ ਸਵੇਰ ਤੋਂ ਧੁੰਦ ਨੇ ਵੱਡੇ ਪੱਧਰ 'ਤੇ ਵਾਪਸੀ ਕੀਤੀ ਹੈ, ਖਾਸ ਕਰ ਮੈਦਾਨੀ ਖੇਤਰਾਂ ਦੇ ਵਿੱਚ। ਸ ਜੇਕਰ ਗੱਲ ਧੁੰਦ ਦੀ ਕਰੀਏ, ਪੰਜਾਬ ਤੋਂ ਇੱਧਰੋਂ ਲਾਹੌਰ ਵਾਲੇ ਪਾਸੇ ਸ਼ੁਰੂ ਹੋ ਕੇ, ਚ ਲਹਿੰਦੇ ਵਾਲੇ ਪੰਜਾਬ ਤੋਂ ਪਾਸੇ ਸ਼ੁਰੂ ਹੋ ਕੇ ਚੜ੍ਹਦੇ ਪੰਜਾਬ ਦੇ ਸਾਰੇ ਜ਼ਿਲ੍ਹੇ ਲਗਭਗ ਬਠਿੰਡੇ ਤੋਂ ਲੈ ਕੇ ਸ੍ਰੀ ਤਰਨਤਾਰਨ ਸਾਹਿਬ, ਮੋਗਾ, ਸ੍ਰੀ ਮੁਕਤਸਰ ਸਾਹਿਬ, ਮਾਨਸਾ, ਸੰਗਰੂਰ, ਇੱਧਰ ਲਗਭਗ ਮਾਲਵੇ ਦੇ ਪੂਰਬੀ ਜ਼ਿਲ੍ਹੇ ਜਿਹੜੇ ਸਾਰੇ ਆ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਅਤੇ ਦੁਆਬੇ ਦੇ ਸਾਰੇ ਖੇਤਰ, ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਨਵਾਂਸ਼ਹਿਰ, ਮੋਹਾਲੀ, ਚੰਡੀਗੜ੍ਹ, ਰੋਪੜ। ਇਸ ਤੋਂ ਇਲਾਵਾ ਹਰਿਆਣਾ ਦੇ ਲਗਭਗ ਸਾਰੇ ਖੇਤਰ, ਦਿੱਲੀ, ਗੁਰੂਗ੍ਰਾਮ, ਨੋਇਡਾ ਅਤੇ ਪੱਛਮੀ ਯੂਪੀ, ਯੂਪੀ ਦੇ ਲਗਭਗ ਸਾਰੇ ਜ਼ਿਲ੍ਹੇ, ਬਿਹਾਰ ਦੇ ਸਾਰੇ ਜ਼ਿਲ੍ਹੇ, ਮੱਧ ਪ੍ਰਦੇਸ਼ ਦੇ ਲਗਭਗ ਮੱਧ ਤੱਕ ਦੇ ਖੇਤਰ ਅਤੇ ਬੰਗਾਲ ਦੇ ਲਗਭਗ ਜਿਹੜੇ ਪੱਛਮੀ ਜ਼ਿਲ੍ਹਿਆਂ ਨੂੰ ਛੱਡ ਕੇ ਅਤੇ ਉੜੀਸਾ ਤੱਕ ਧੁੰਦ ਦੀ ਚਾਦਰ ਛਾਈ ਹੋਈ ਹੈ। ਸੋ ਧੁੰਦ ਨੇ ਵੱਡੇ ਪੱਧਰ 'ਤੇ ਮੈਦਾਨਾਂ ਦੇ ਵਿੱਚ ਵਾਪਸੀ ਕੀਤੀ ਹੈ। ਸੋ ਧੁੰਦ ਕਰਕੇ ਅਸੀਂ ਅਲਰਟ ਜਿਹੜੇ ਆ ਕੱਲ੍ਹ ਵੀ ਜਾਰੀ ਕੀਤੇ ਸੀ ਮੌਸਮ ਵਿਭਾਗ ਨੇ, ਉਹ ਅਲਰਟ ਦੀ ਤੁਹਾਨੂੰ ਅਪਡੇਟ ਦਿੱਤੀ ਸੀ। ਸੋ ਅੱਜ ਵੀ ਧੁੰਦ ਦੇ ਅਲਰਟ ਨੇ ਅਤੇ ਆਉਂਦੇ ਦਿਨਾਂ ਦੇ ਵਿੱਚ ਵੀ ਧੁੰਦ ਦੇ ਅਲਰਟ ਨੇ। ਧੁੰਦ ਤੋਂ ਫਿਲਹਾਲ ਰਾਹਤ ਕੋਈ ਨਹੀਂ ਹੈ ਅਤੇ ਧੁੰਦ ਤੋਂ ਆਪਣਾ ਬਚਾਅ ਰੱਖਿਆ ਜਾਵੇ। ਲਗਭਗ ਹੁਣ ਜਿਵੇਂ ਜਿਵੇਂ ਦਿਨ ਚੜ੍ਹੇਗਾ, ਯਾਨੀ ਕਿ ਦਸ ਗਿਆਰਾਂ ਵੱਜਣਗੇ ਅਤੇ ਧੁੱਪ ਨਿਕਲਣ ਦੇ ਆਸਾਰ ਹੋਣਗੇ। ਫਿਲਹਾਲ ਧੁੱਪ ਵੀ ਅੱਜ ਕੋਈ ਬਹੁਤੀ ਲੱਗਣੀ ਨਹੀਂ ਹੈ, ਕੋਲਡ ਡੇ ਲੱਗਣ ਦੇ ਆਸਾਰ ਹੋਣਗੇ ਅੱਜ। ਅਤੇ ਕਿਉਂਕਿ ਇੱਕ ਵੈਸਟਰਨ ਡਿਸਟਰਬੈਂਸ ਯਾਨੀ ਕਿ ਇੱਕ ਸਿਸਟਮ ਆ ਰਿਹਾ ਮੀਂਹ ਵਾਲਾ ਅਤੇ ਇਹਦਾ ਅਸਰ ਮੈਦਾਨਾਂ ਦੇ ਵਿੱਚ ਹੋ ਸਕਦਾ ਕਿ ਅੱਜ ਤੋਂ ਹੀ ਸ਼ੁਰੂ ਹੋ ਜੇ। ਬੱਦਲਵਾਈ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਆ ਸੈਟਲਾਈਟ ਦੇ ਵਿੱਚ ਕਿ ਪੰਜਾਬ ਦੇ ਧੁੰਦ ਤਾਂ ਬਣੀ ਹੋਈ ਆ, ਉੱਤੇ ਮਾਝਾ ਵਾਲੇ ਪਾਸਿਓਂ ਬੱਦਲਵਾਈ ਉੱਪਰ ਦੀ ਲੰਘ ਰਹੀ ਹੈ ਅਤੇ ਥੱਲੇ ਮਾਲਵੇ ਵੱਲ ਵੀ ਬੱਦਲ ਜਿਹੜੇ ਲਹਿੰਦੇ ਵਾਲੇ ਪਾਸਿਓਂ ਕੂਚ ਕਰ ਰਹੇ ਨੇ। ਸੋ ਅੱਜ ਧੁੱਪ ਲੱਗਣ ਦੇ ਬਹੁਤ ਘੱਟ ਆਸਾਰ ਨੇ। ਸੋ ਕੋਲਡ ਡੇ ਅੱਜ ਬਣੇ ਰਹਿਣਗੇ, ਸੋਲਾਂ ਡਿਗਰੀ ਤੋਂ ਥੱਲੇ ਟੈਂਪਰੇਚਰ ਜਾ ਸਕਦੇ ਨੇ, ਜਿਹਦੇ ਨਾਲ ਸੀਤ ਲਹਿਰ ਚੱਲਣ ਦੇ ਬਹੁਤੇ ਖੇਤਰਾਂ ਦੇ ਵਿੱਚ ਚਾਂਸ ਨੇ। ਠੰਡ ਨੇ ਤਾਬੜਤੋੜ ਜਿਹੜੀ ਆ ਵਾਪਸੀ ਕਰ ਲਈ ਆ। ਇਸ ਤੋਂ ਇਲਾਵਾ ਜਿਹੜਾ ਸਿਸਟਮ ਲੱਗਣਾ, ਜਿਵੇਂ ਕਿ ਅਸੀਂ ਤੁਹਾਨੂੰ ਰੈਗੂਲਰ ਕਹਿੰਦੇ ਆ ਰਹੇ ਹਾਂ ਕਿ ਇੱਕ ਤਰੀਕ ਮੁੱਖ ਰਹਿ ਸਕਦੀ ਹੈ। ਤੀਹ ਦੀ ਸ਼ਾਮ ਤੋਂ ਇਹ ਸਿਸਟਮ, ਯਾਨੀ ਕਿ ਕੱਲ੍ਹ ਤੋਂ ਜਾਂ ਹੋ ਸਕਦਾ ਅੱਜ ਸ਼ਾਮ ਤੋਂ, ਅੱਜ ਰਾਤ ਤੋਂ ਇਹ ਸਿਸਟਮ ਰਾਜਸਥਾਨ ਵਾਲੇ ਪਾਸੇ ਸ਼ੁਰੂ ਹੋ ਸਕਦਾ ਅਤੇ ਅੱਗੇ ਵਾਧਾ ਹੋਇਆ ਫਿਰ ਇਕੱਤੀ ਨੂੰ, ਇੱਕ ਨੂੰ, ਦੋ ਨੂੰ, ਇਹਨਾਂ ਦਿਨਾਂ ਦੇ ਵਿੱਚ ਪੰਜਾਬ, ਹਰਿਆਣਾ ਅਤੇ ਨਾਲ ਲੱਗਦੇ ਜਿਹੜੇ ਰਾਜਸਥਾਨ ਦੇ ਖੇਤਰ, ਉੱਤਰੀ ਰਾਜਸਥਾਨ, ਇਹਨਾਂ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ। ਇਹ ਮੀਂਹ ਦੇ ਨਾਲ ਕਿਤੇ ਕਿਤੇ ਹਲਕੀ ਗੜੇਮਾਰ ਦੇ ਵੀ ਆਸਾਰ ਹੁਣ ਬਣ ਗਏ ਨੇ। ਇਹ ਸਿਸਟਮ ਦੇ ਵਿੱਚ ਵਾਧਾ ਹੀ ਹੋਇਆ ਅਤੇ ਕਿਤੇ ਕਿਤੇ ਪੰਜਾਬ ਦੇ ਕੁਛ ਖੇਤਰ ਹੋ ਸਕਦੇ ਨੇ ਜਿੱਥੇ ਬਰੀਕ ਗੜੇਮਾਰ ਵੀ ਹੋ ਸਕਦੀ ਹੈ, ਕਿਤੇ ਕਿਤੇ ਦਰਮਿਆਨੇ, ਕਿਤੇ ਤਗੜੀ ਝੱਟ ਵੀ ਮੀਂਹਾਂ ਦੀ ਲੱਗ ਸਕਦੀ ਹੈ। ਪਹਾੜਾਂ ਦੇ ਵਿੱਚ ਬਰਫ਼ਬਾਰੀ ਦਾ ਇੱਕ ਤਗੜਾ ਦੌਰ ਜਿਹੜਾ ਕਿ ਇਕੱਤੀ ਤੋਂ ਲੈ ਕੇ ਦੋ ਦੇ ਵਿਚਕਾਰ ਲੱਗੇਗਾ। ਉੱਪਰਲੇ ਭਾਗਾਂ ਦੇ ਵਿੱਚ ਹਿਮਾਚਲ, ਜੰਮੂ ਦੇ ਅਤੇ ਥੱਲੇ ਵਾਲੇ ਭਾਗਾਂ ਦੇ ਵਿੱਚ ਭਾਰੀ ਮੀਂਹ ਅਤੇ ਮੈਦਾਨਾਂ ਦੇ ਵਿੱਚ ਵੀ ਭਾਰੀ ਮੀਂਹ ਦੇ ਨਾਲ ਕਿਤੇ ਕਿਤੇ ਗੜੇਮਾਰ ਦੇ ਆਸਾਰ ਬਣ ਗਏ ਨੇ। ਇਸ ਤੋਂ ਇਲਾਵਾ ਜੇਕਰ ਆਪਾਂ ਤਾਜ਼ਾ ਅਲਰਟ 'ਤੇ ਇੱਕ ਵਾਰ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਜੋ ਜਾਰੀ ਕੀਤੀ ਹੈ ਮੌਸਮ ਵਿਭਾਗ ਨੇ। ਪੰਜਾਬ ਦੇ ਲਈ ਵਾਰਨਿੰਗ ਹੈਗੀ ਆ ਜੀ, ਉਨੱਤੀ ਤਰੀਕ ਦੀ ਤਰੀਕ ਹੋਈ ਹੋਈ ਆ। ਫਿਲਹਾਲ ਅੱਜ ਦੇ ਲਈ ਉਨੱਤੀ ਤਰੀਕ ਦੇ ਲਈ ਕੋਲਡ ਵੇਵ ਦੇ ਅਲਰਟ ਨੇ, ਸੀਤ ਲਹਿਰ ਚੱਲੇਗੀ ਜੀ ਅਤੇ ਕੋਲਡ ਡੇ ਯਾਨੀ ਕਿ ਠੰਡੇ ਦਿਨ ਰਹਿਣਗੇ। ਟੈਂਪਰੇਚਰ ਅੱਜ ਪੰਦਰਾਂ ਸੋਲਾਂ 'ਤੇ ਜਾ ਸਕਦੇ ਨੇ ਅਤੇ ਠੰਡ ਜਿਹੜੀ ਹੈ ਵੱਡੇ ਪੱਧਰ 'ਤੇ ਅੱਜ ਮੈਦਾਨਾਂ ਦੇ ਵਿੱਚ ਵਾਪਸੀ ਕਰ ਚੁੱਕੀ ਆ। ਸੋ ਅਲਰਟ ਜਿਹੜੇ ਆ ਲਾਗੂ ਰਹਿਣਗੇ ਜੀ ਆਉਂਦੇ ਚਾਰ ਦਿਨਾਂ ਤੱਕ, ਧੁੰਦ ਦੇ ਵੀ, ਕੋਲਡ ਡੇ ਦੀ, ਇਹ ਅਲਰਟ ਜਿਹੜੇ ਆ ਚੱਲਦੇ ਰਹਿਣਗੇ। ਸਿਸਟਮ ਜਿਹੜਾ ਆ ਰਿਹਾ, ਇਹਦੀ ਅਪਡੇਟ ਅਸੀਂ ਤੁਹਾਨੂੰ ਰੈਗੂਲਰ ਲਾਈਵ ਦੇ ਵਿੱਚ ਦਿੰਦੇ ਰਹਾਂਗੇ। ਫਿਲਹਾਲ ਹੁਣ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।